ਇਹ SISTER ਦਾ ਨਾਮ ਸੁਮਨ ਹੈ। ਇਹ ਪਿੰਡ ਆਟੀ ਦੁਗਰੀ ਤੋਂ ਰਹਿਣ ਵਾਲੇ ਨੇ। ਇਹ ਅੱਜ ਆਪਣੇ ਜੀਵਨ ਦੀ ਬਹੁਤ ਵੱਡੀ ਟੈਸਟੀਮਨੀ ਦੱਸ ਰਹੇ ਨੇ ਕਿ ਕਿਵੇਂ ਪਰਮੇਸ਼ਰ ਨੇ ਇਹਨਾਂ ਨੂੰ ਸੱਤ ਸਾਲ ਬਾਅਦ ਬੇਟੀ ਦੇ ਨਾਲ ਬਲੈਸ ਕੀਤਾ ਔਰ ਉਸ ਤੋਂ ਬਾਅਦ ਇਹਨਾਂ ਦੇ ਲਾਈਫ ਦੇ ਵਿੱਚੋਂ ਪੀੜ੍ਹੀਆਂ ਦੇ ਸਰਾਪ ਨੂੰ ਪਰਮੇਸ਼ਰ ਨੇ ਤੋੜਿਆ। ਇਹ SISTER ਦੱਸਦੇ ਨੇ ਕਿ ਜਦੋਂ ਇਹਨਾਂ ਦੀ ਮੈਰਿਜ ਹੋਈ, ਉਸ ਤੋਂ ਬਾਅਦ ਸੱਤ ਸਾਲ ਤੱਕ ਇਹਨਾਂ ਦੇ ਕੋਲ ਕੋਈ ਵੀ ਬੱਚਾ ਨਹੀਂ ਸੀ ਔਰ ਇਹ ਜਦੋਂ ਵੀ ਕਿਸੇ ਦੇ ਬੱਚੇ ਨੂੰ ਦੇਖਦੇ ਸੀ ਤਾਂ ਹਮੇਸ਼ਾ ਇਹ ਸੋਚਦੇ ਹੁੰਦੇ ਸੀ ਕਿ ਮੇਰੇ ਕੋਲੋਂ ਕਦੋਂ ਬੱਚਾ ਹੋਏਗਾ, ਮੈਂ ਕਦੋਂ ਬੱਚੇ ਦੇ ਨਾਲ ਬਲੈਸ ਹੋਵਾਂਗੀ। ਔਰ ਉਸ ਤੋਂ ਬਾਅਦ ਇਹਨਾਂ ਨੇ ਕਾਫੀ ਲਗਾਤਾਰ ਮੈਡੀਸਿਨ ਖਾਂਦੇ ਰਹੇ, ਕੋਈ ਆਰਾਮ ਨਹੀਂ ਆਇਆ, ਕੋਈ ਮੈਡੀਸਿਨ ਦੇ ਨਾਲ ਫਰਕ ਨਹੀਂ ਪਿਆ। ਔਰ ਉਸ ਤੋਂ ਬਾਅਦ ਇਹਨਾਂ ਨੂੰ ਬੱਬਰੀ ਨੰਗਲ ਚਰਚ ਦੇ ਬਾਰੇ ਪਤਾ ਲੱਗਾ, ਇਹਨਾਂ ਨੂੰ ਚਰਚ ਦੇ ਬਾਰੇ ਪਤਾ ਲੱਗਾ ਔਰ ਇਹ ਚਰਚ ਵਿੱਚ ਆਏ ਔਰ ਜਿਸ ਦਿਨ ਪਹਿਲੇ ਹੀ ਦਿਨ ਚਰਚ ਦੇ ਵਿੱਚ ਆਏ ਔਰ ਪ੍ਰਭੂ ਦੇ ਦਾਸ ਨੇ ਇਹਨਾਂ ਨੂੰ ਅੱਗੇ ਬੁਲਾ ਕੇ ਇਹਨਾਂ ਦੇ ਉੱਪਰ ਪ੍ਰਾਰਥਨਾ ਕੀਤੀ ਔਰ ਉਸੇ ਦਿਨ ਜਦੋਂ ਇਹ ਘਰ ਵਿੱਚ ਵਾਪਸ ਗਏ ਔਰ ਪਰਮੇਸ਼ਰ ਨੇ ਇਹਨਾਂ ਦੀ ਸ਼ਰਮਿੰਦਗੀ ਨੂੰ ਦੂਰ ਕੀਤਾ, ਪਰਮੇਸ਼ਰ ਨੇ ਇਹਨਾਂ ਨੂੰ ਬਲੈਸ ਕੀਤਾ ਔਰ ਅੱਠ ਸਾਲ ਬਾਅਦ ਬੇਟੀ ਦੇ ਨਾਲ ਬਲੈਸ ਕੀਤਾ ਹੈ। ਹਾਲੇਲੂਇਆ, ਹਾਲੇਲੂਇਆ। ਔਰ ਉਸ ਤੋਂ ਬਾਅਦ ਜਦੋਂ ਟੈਸਟੀਮਨੀ ਦੇਣ ਦੇ ਲਈ ਚਰਚ ਦੇ ਵਿੱਚ ਆਏ ਔਰ ਪ੍ਰਭੂ ਦੇ ਦਾਸ ਨੇ ਇਹਨਾਂ ਨੂੰ ਵਰਡ ਦਿੱਤੇ ਕਿ ਪਰਮੇਸ਼ਰ ਬਹੁਤ ਜਲਦ ਤੁਹਾਨੂੰ ਬੇਟੇ ਦੇ ਨਾਲ ਬਲੈਸ ਕਰਨ ਦੇ ਲਈ ਜਾ ਰਿਹਾ ਹੈ।
ਆਮੀਨ, ਹਾਲੇਲੂਇਆ।
ਔਰ ਸੱਚਮੁੱਚ ਪਰਮੇਸ਼ਰ ਨੇ ਉਹਨਾਂ ਵਰਡਾਂ ਨੂੰ ਪੂਰਾ ਕੀਤਾ ਔਰ ਹੁਣ ਪਰਮੇਸ਼ਰ ਨੇ ਇਸ SISTER ਨੂੰ ਬੇਟੇ ਦੇ ਨਾਲ ਬਲੈਸ ਕੀਤਾ ਹੈ ਔਰ ਪੀੜ੍ਹੀਆਂ ਦੇ ਸਰਾਪ ਨੂੰ ਤੋੜਿਆ ਹੈ। ਪਰਮੇਸ਼ਰ ਨੇ ਤੁਹਾਨੂੰ ਬਲੈਸ ਕੀਤਾ ਹੈ। Thank you, Jesus. ਔਰ ਇਹ SISTER ਦੱਸਦੇ ਨੇ ਕਿ ਇਹਨਾਂ ਦੇ ਪੀੜ੍ਹੀਆਂ ਦੇ ਵਿੱਚ ਕਿਸੇ ਦੇ ਵੀ ਬੇਟਾ ਔਰ ਵਚਨ ਦੇ ਵਿੱਚ ਲਿਖਿਆ ਹੈ, ਤੂੰ ਆਪਣੇ ਦੋਹਤਰੇ ਤੇ ਪੋਤਰੇ ਵੇਖੇਗਾ। ਔਰ ਜਦੋਂ ਬੇਟਾ ਔਰ ਬੇਟੀ ਪਰਮੇਸ਼ਰ ਨੇ ਇਹਨਾਂ ਨੂੰ ਦਿੱਤੇ ਹਨ ਔਰ ਇਹ ਵਚਨ ਇਹਨਾਂ ਦੀ ਜ਼ਿੰਦਗੀ ਵਿੱਚ ਪਰਮੇਸ਼ਰ ਨੇ ਪੂਰਾ ਕੀਤਾ ਹੈ। ਜ਼ੋਰ ਦੇ ਨਾਲ ਤਾਲੀ ਵਜਾ ਕੇ ਕਲੀਸਿਯਾ ਪਰਮੇਸ਼ਰ ਦੀ ਮਹਿਮਾ ਕਰੇ। Hallelujah, hallelujah. Thank you, Jesus. Thank you, Jesus.
ਉਹ ਆਦਿ ਔਰ ਅੰਤ ਹੈ।